Punjab ਦਾ ਸਭ ਨਾਲੋਂ ਮਹਿੰਗਾ ਟੋਲ ਪਲਾਜ਼ਾ ਲੁਧਿਆਣੇ ਦੇ ਨਾਲ ਲੱਗਦਾ ਲਾਡੋਵਾਲ, ਜਿਹੜਾ ਕਿ ਕੱਲ ਤਾਲਾ ਲੱਗਣ ਜਾ ਰਿਹਾ। ਸਾਡੇ ਨਾਲ ਕਿਸਾਨ ਆਗੂ ਮੌਜੂਦ ਆ ਜਿਹੜੇ ਇੱਥੇ ਮੌਜੂਦ ਆ, ਗੱਲਬਾਤ ਉਹਨਾਂ ਨਾਲ ਕਰਾਂਗੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਸਟੇਟ ਪ੍ਰੈਜ਼ੀਡੈਂਟ ਆ ਮੈਂ।
ਸਰ, ਅੱਜ ਕਿੰਨਵਾਂ ਦਿਨ ਹੈ ਧਰਨਾ ਤੁਸੀਂ ਲਾਇਆ ਹੈ, ਟੋਲ ਪਲਾਜ਼ਾ ਨੂੰ ਬੰਦ ਕੀਤਾ ਹੋਇਆ ਵੀ ਰਾਹ ਨਾ ਛੱਡਿਆ, ਕਿੰਨਵਾਂ ਦਿਨ ਹੈ?
ਅੱਜ 14 ਦਿਨ ਹੋ ਗਏ ਆ ਜੀ, ਕੱਲ ਨੂੰ 15ਵਾਂ ਦਿਨ ਆ ਤੇ 15ਵੇਂ ਦਿਨ ਅਸੀਂ ਤਾਲੇ ਲਾਵਾਂਗੇ।
ਅੱਛਾ ਸਰ, ਕੱਲ ਤੁਸੀਂ ਤਾਲਾ ਲਾਉਣ ਜਾ ਰਹੇ ਹੋ ਤੇ ਕੀ ਲੱਗਦਾ ਕਿ ਜੇ ਜਿਵੇਂ ਕੋਈ ਨੁਮਾਇੰਦਾ ਨਹੀਂ ਤੁਹਾਡੇ ਨਾਲ ਗੱਲਬਾਤ ਕਰਨਾ ਹੈ, ਕੋਈ ਹੋਰ ਕਿਸੇ ਨਾਲ ਗੱਲਬਾਤ ਹੋਈ ਹੈ ਕੋਈ?
ਨਹੀਂ, ਕੋਈ ਨਹੀਂ, ਕਿਸੇ ਨਾਲ ਕੋਈ ਗੱਲਬਾਤ ਹੀ ਨਹੀਂ ਹੋਈ, ਕੋਈ ਆਇਆ ਹੀ ਨਹੀਂ ਉਰੇ। ਆਈਜੀ ਸਾਹਿਬ ਆਏ ਸੀ ਕੱਲ ਪਤਾ ਲੈਣ ਲਈ ਵੀ ਦੱਸੋ ਕਿਵੇਂ ਆ, ਅਸੀਂ ਤੁਹਾਡਾ ਅੱਗੇ ਗੱਲ ਰੱਖਦੇ ਆ। ਉਹ ਅਜੇ ਗੱਲ ਰੱਖਣਗੇ, ਜਦੋਂ ਗੱਲ ਚੱਲੂਗੀ ਫਿਰ ਦੇਖਾਂਗੇ, ਪਰ ਕੋਈ ਨਿਰਣੇ ਵਾਲੀ ਗੱਲ ਨਹੀਂ ਆਈ।
ਤੇ ਕਾਰਨ ਕੀ ਮੰਨਦੇ ਹੋ, ਜਿਵੇਂ ਕੋਈ ਸਰਕਾਰੀ ਨੁਮਾਇੰਦਾ ਕੋਈ ਵੀ ਨਹੀਂ ਆਇਆ, ਕੋਈ ਤੁਹਾਡੇ ਕੋਲ ਵਿਸਾਰ ਲੈਣੀ ਹੈ ਵੀ ਤੁਸੀਂ ਇੱਥੇ ਬੈਠੇ ਹੋ, ਲਗਾਤਾਰ ਬੈਠੇ ਹੋ ਲਾਡੋਵਾਲ ਟੋਲ ਪਲਾਜ਼ਾ ਦੇ, ਤੁਹਾਨੂੰ ਕਾਰਨ ਕੀ ਲੱਗਦਾ?
ਦੇਖੋ ਜੀ, ਕਾਰਨ ਸਾਨੂੰ ਇਹਦੇ ਦੋ ਤਿੰਨ ਲੱਗਦੇ ਆ ਜਿਹੜੇ ਹੈਗੇ ਆ ਵੀ ਇੱਕ ਤੇ ਇਹਨਾਂ ਦੀ ਜਿਹੜੀ ਮਰਿਆਦਾ ਉਹ ਜ਼ਿਆਦਾ ਲੰਘ ਚੁੱਕੀ ਲੱਗਦੀ ਹੈ, ਔਰ ਦੂਜਾ ਜਿਹੜਾ ਇਹਨਾਂ ਨੇ ਬਾਰ-ਬਾਰ ਟੋਲ ਵਧਾ ਲਿਆ, ਇਹਨਾਂ ਕੋਈ ਜਵਾਬ ਹੈ ਨਹੀਂਗਾ, ਕਿਉਂਕਿ ਇੱਥੇ ਕੋਈ ਚੀਜ਼ ਬਣ ਨਹੀਂ ਰਹੀ, ਕੋਈ ਪੁਲ ਨਹੀਂ, ਕੋਈ ਸੜਕ ਨਹੀਂ। ਟੋਲ ਆਪਾਂ ਉੱਥੇ ਵਧਾ ਸਕਦੇ ਹਾਂ ਜਿੱਥੇ ਸੜਕ ਜਾਂ ਕੋਈ ਚੱਲਦਾ ਹੋਵੇ ਕੰਮ, ਦੂਜੀ ਜਗ੍ਹਾ ਤੇ ਨਹੀਂ ਲਾ ਸਕਦੇ। ਇਹਨਾਂ ਦੀਆਂ ਹਦਾਇਤਾਂ ਨੇ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ।
ਸਰ, ਤੁਸੀਂ ਪੈਂਪਲੇਟ ਵੀ ਜਾਰੀ ਕੀਤਾ ਗਿਆ ਤੇ ਲੋਕਾਂ ਨੂੰ ਕਿੱਦਾਂ ਦੀ ਅਪੀਲ ਕੀਤੀ ਗਈ ਜਾਂ ਵੰਡੇ ਗਏ ਆ ਲੋਕਾਂ ਦੇ ਕੋਲ, ਕਿਵੇਂ ਪਹੁੰਚਾਇਆ ਗਈ ਗੱਲ, ਆਵਾਜ਼ ਕਿਵੇਂ ਪਹੁੰਚਾਈ ਗਈ?
ਇੱਥੇ ਖੜ੍ਹ ਕੇ ਜਿੰਨੇ ਗੱਡੀਆਂ ਵਾਲੇ ਲੰਘਦੇ ਨੇ, ਉਹ ਸਾਰੇ ਗੱਡੀਆਂ ਵਾਲਿਆਂ ਨੂੰ ਪੰਪਲੇਟ ਸਾਡੇ ਮੁੰਡਿਆਂ ਨੇ ਦਿੱਤੇ ਨੇ। ਆ ਸਾਡੇ ਨਾਲ ਨੇ ਸਾਰੇ, ਸਾਰੇ ਖੜ੍ਹੇ ਸੀ ਇੱਥੇ ਲਾਈਨਾਂ ਦੇ ਵਿੱਚ, ਲਾਈਨਾਂ 'ਚ ਖੜ੍ਹ ਕੇ ਸਾਰਿਆਂ ਨੂੰ ਪੰਪਲੇਟ ਦਿੱਤੇ ਨੇ।
ਸਰ, ਕੀ ਲੱਗਦਾ ਸਰ, ਲਗਾਤਾਰ ਅੱਜ ਟੋਲ ਪਲਾਜ਼ਾ ਤੁਸੀਂ ਫ੍ਰੀ ਕੀਤਾ ਹੋਇਆ ਹੈ ਤੇ ਕੱਲ ਤੁਸੀਂ ਤਾਲਾ ਲਗਾਉਣ ਜਾ ਰਹੇ ਹੋ, ਕਿੱਦਾਂ ਦਾ ਮਤਲਬ ਹੋਰ ਕਿਹੜੇ ਕਿਹੜੇ ਜਥੇਬੰਦੀਆਂ ਵੱਲੋਂ ਸਹਿਯੋਗ ਮਿਲਿਆ ਤੁਹਾਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਸਹਿਯੋਗ ਸਭ ਤੋਂ ਵੱਡਾ ਹੁੰਦਾ ਲੋਕਾਂ ਦਾ, ਲੋਕੀ ਸਾਡੇ ਨਾਲ ਏ। ਔਰ ਜੇ ਜਥੇਬੰਦੀਆਂ ਦੀ ਗੱਲ ਕਰੀਏ ਆਪਾਂ ਤਾਂ ਯੂਨੀਅਨ ਆ, ਬਹਿਰਾਮ ਕੇ ਸਾਹਿਬ ਆ, ਖੋਸਾ ਯੂਨੀਅਨ ਆ, ਹੋਰ ਜਿਵੇਂ truck union, taxi union Punjab, tempo union, ਉਹ ਸਾਰੇ ਸਾਡੇ ਸਮਰਥਨ 'ਚ ਆ ਗਏ ਨੇ। ਔਰ ਉਹ ਕੱਲ ਕਹਿੰਦੇ ਅਸੀਂ ਵੱਧ ਚੜ੍ਹ ਕੇ ਪਹੁੰਚਾਂਗੇ ਔਰ ਅਸੀਂ ਆਪਣਾ ਵੱਡੇ ਤੋਂ ਵੱਡਾ ਇਕੱਠ ਕਰਾਂਗੇ।
ਅੱਛਾ, ਕੱਲ ਤੁਸੀਂ ਤਾਲਾ ਲਗਾਉਣ ਜਾ ਰਹੇ ਹੋ, ਕਿੱਦਾਂ ਦੀ ਨਿਗਰਾਨੀ ਰੱਖੀ ਜਾਊਗੀ ਬਾਅਦ ਵਿੱਚ, ਕਿੱਦਾਂ ਕੋਈ ਮੀਟਿੰਗ ਰੱਖੀ ਜਾਊਗੀ ਜੇ ਵੀ ਤੁਹਾਡੀ ਅੱਗੇ ਤੋਂ ਬਿਨਾਂ ਖੋਲ੍ਹੇ ਨਾ ਜਾਣ, ਪ੍ਰਸ਼ਾਸਨ ਨਾਲ ਜਾਂ ਕਿਸ ਨਾਲ ਕਿੱਦਾਂ ਦੀ ਮੀਟਿੰਗ ਰੱਖੀ ਜਾਊਗੀ ਤੁਹਾਡੀ?
ਅਸੀਂ ਜੀ ਉਹ ਮੀਟਿੰਗ ਕਰਕੇ ਤੁਹਾਨੂੰ ਦੱਸਾਂਗੇ ਵੀ ਸਾਡਾ ਅਗਲਾ ਵੀ ਇਸ ਬਾਰੇ ਅਸੀਂ ਕੀ ਡਿਸੀਜਨ ਲੈਂਦੇ ਹਾਂ, ਪਰ ਸਾਡੀ ਮੀਟਿੰਗ ਤੋਂ ਬਗੈਰ ਅਸੀਂ ਇਹਨੂੰ ਚੱਲਣ ਨਹੀਂ ਦੇਵਾਂਗੇ। ਮੀਟਿੰਗ ਕਰਕੇ ਜੇ ਸਾਡੇ ਨਾਲ ਮੀਟਿੰਗ ਕਰਨਗੇ, ਸਾਡਾ ਹੱਲ ਕਰਨਗੇ, ਫਿਰ ਚੱਲਣ ਦੇਵਾਂਗੇ।
ਚੱਲਣ ਦੇਵਾਂਗੇ। ਸਰ, ਚਲੋ ਜੇ ਲੀਡਰਾਂ ਦੀ ਗੱਲ ਕਰੀਏ, ਲੀਡਰ ਕਹਿੰਦੇ ਕਿ ਟੋਲ ਜਿਹੜਾ ਜਿਹੜਾ ਮਹਿੰਗਾ ਹੋਇਆ, ਜਿਹੜਾ ਵਾਲਾ ਟੋਲ ਮਹਿੰਗਾ ਹੋਇਆ, ਕਿ ਬਾਕੀ ਜਿਹੜੇ ਵੀ ਬਾਕੀ ਦੇ ਵਿੱਚ ਵੀ ਕਾਫੀ ਜਿਹੜਾ ਮਹਿੰਗਾ ਟੋਲ ਪਲਾਜ਼ਾ ਹੋਇਆ ਟੋਲ।
ਲੀਡਰਾਂ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਉਹ ਤਾਂ ਮੌਕਾ ਪ੍ਰਸਤੀ ਕਰਦੇ ਆ।
ਜਦੋਂ ਸਰਕਾਰ ਆਪਦੀ ਹੁੰਦੀ ਆ, ਉਦੋਂ ਗੱਲ ਉਹਨਾਂ ਦੇ ਬਿਆਨ ਹੋਰ ਹੁੰਦੇ ਆ, ਜੋ ਸਰਕਾਰ ਨਹੀਂ ਹੁੰਦੀ ਉਹਨਾਂ ਦੇ ਬਿਆਨ ਹੋਰ ਹੁੰਦੇ ਆ। ਅਸੀਂ ਜਿਹੜੀ ਜਥੇਬੰਦੀਆਂ, ਅਸੀਂ ਤਾਂ ਲੋਕਾਂ ਦੇ ਹੱਕ ਸੱਚ ਲਈ ਲੜਦੇ ਆ। ਸਾਡੇ ਬਿਆਨਾਂ 'ਚ ਕਦੇ ਕੋਈ ਤਬਦੀਲੀ ਨਹੀਂ ਆਊਗੀ। ਇਹਨਾਂ ਦੇ ਬਿਆਨਾਂ ਨੂੰ ਆਪਾਂ ਸੀਰੀਅਸਲੀ ਨਾ ਲਈਏ ਤਾਂ ਚੰਗਾ ਹੀ ਆ। ਲੋਕ ਜਾਣਦੇ ਆ ਇਹਨਾਂ ਨੂੰ ਵੀ ਇਹ ਕਿਹੜੇ ਮੌਕਾ ਪ੍ਰਸਤੀ ਦੇ ਹਿਸਾਬ ਨਾਲ ਬਿਆਨਬਾਜ਼ੀ ਕਰਦੇ ਆ।
ਕੱਲ ਕਿੰਨੇ ਵਜੇ ਜਿਹੜੇ ਕਿ ਤਾਲਾਬੰਦੀ ਇੱਥੇ ਕੀਤੀ ਜਾਊਗੀ ਤੇ ਕਿੰਨਾ ਕੁ ਇੱਥੇ ਇਕੱਠ ਹੋਣ ਦੀ ਉਮੀਦ ਹੈ?
ਕੱਲ ਨੂੰ ਅਸੀਂ ਜੀ 10 ਵਜੇ ਦਾ ਟਾਈਮ ਦਿੱਤਾ, 10 ਤੋਂ 3 ਵਜੇ ਤੱਕ ਅਸੀਂ ਸਮਾਪਤੀ ਕਰ ਦਾਂਗੇ।
ਅੱਛਾ ਜੀ।
ਔਰ ਅਸੀਂ ਲੋਕਾਂ ਨੂੰ ਆਵਾਜ਼ ਮਾਰੀ ਆ ਵੀ ਲੋਕੀ ਆਉਣ, ਦੇਖੋ ਕੱਲ ਨੂੰ ਕਿੰਨਾ ਹੁੰਦਾ। ਕੋਸ਼ਿਸ਼ ਤਾਂ ਵੀ ਇਹੀ ਆ ਸਾਰੇ ਲੋਕਾਂ ਦਾ ਜਿਵੇਂ ਹੰਗਾਰਾ ਵੀ ਵੱਡੇ ਤੋਂ ਵੱਡਾ ਇਕੱਠ ਹੋਊਗਾ।
ਕਿੰਨੇ ਵਜੇ ਮਤਲਬ ਤਾਲਾਬੰਦੀ ਕੀਤੀ ਜਾਊਗੀ?
3 ਕੁ ਵਜੇ ਦਾ ਟਾਈਮ ਹੈਗਾ ਵੀ 3 ਵਜੇ ਅਸੀਂ ਕਰ ਦਾਂਗੇ ਸਮਾਪਤੀ ਕਰਕੇ।
ਅੱਛਾ, ਗਰਮੀ ਕਰਕੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ? ਜਿਵੇਂ ਟੈਂਟ ਵੀ ਲਗਾਇਆ ਗਿਆ, ਹੋਰ ਕਿੱਦਾਂ ਦੇ, ਜਿਵੇਂ ਲੋਕਾਂ ਲਈ ਗੱਲ ਕਰੀਏ, ਜੇ ਲੋਕ ਜਿੱਥੇ ਆਉਣਗੇ ਜਾਂ ਕਿਸਾਨ ਜਥੇਬੰਦੀ ਹੋਊਗੀ ਜਾਂ ਟੈਕਸੀ ਯੂਨੀਅਨ ਦੀ ਗੱਲ ਕਰੀਏ, ਸਾਰੇ ਇੱਥੇ ਲੋਕ ਕੱਲ੍ਹ ਮੌਜੂਦ ਹੋਣਗੇ, ਗਰਮੀ ਲੈ ਕੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਸਭ ਤੋਂ ਪਹਿਲਾਂ ਇਹ ਪਾਣੀ ਦੇ ਸਾਰੇ ਛਬੀਲਾਂ ਲੱਗਣਗੀਆਂ, ਪ੍ਰਬੰਧ ਹੋਣਗੇ, ਖਾਣ ਪੀਣ ਦਾ ਪ੍ਰਬੰਧ ਆ, ਪੱਖੇ, ਕੂਲਰ, ਫਿਰ ਬਹਿਣ ਵਾਸਤੇ ਸਾਰੀ ਪ੍ਰਬੰਧ ਅਸੀਂ ਕਰਾਂਗੇ। ਅਸੀਂ ਨਹੀਂ ਕਰ ਰਹੇ ਜੀ ਪ੍ਰਬੰਧ, ਜਨਤਾ ਹੀ ਕਰੀ ਜਾਂਦੀ ਆ, ਲੋਕ ਹੀ ਕਰੀ ਜਾਂਦੇ ਆ। ਲੋਕ ਇੰਨਾ ਸਾਥ ਦੇ ਰਹੇ ਆ ਕਿ ਗੱਲਾਂ ਹੀ ਛੱਡ ਦਿਓ।
ਜੀ ਬਿਲਕੁਲ, ਸਾਡੇ ਨਾਲ ਟੈਕਸੀ ਯੂਨੀਅਨ ਨਾਲ ਵੀ ਮੌਜੂਦ ਆ ਜਿਹੜੇ ਇੱਥੇ ਪਹੁੰਚੇ। ਸਰ, ਕੀ ਨਾਮ ਕੀ ਤੁਹਾਡਾ?
ਮੇਰਾ ਸੋਹਣ ਸਿੰਘ ਨਾਭਾ ਜੀ ਤੇ ਟਰਾਂਸਪੋਰਟ ਏਕਤਾ ਅਲਾਇੰਸ ਪੰਜਾਬ ਤੋਂ ਸਰਪ੍ਰਸਤ।
ਸਰ, ਕੀ ਲੱਗਦਾ ਲਗਾਤਾਰ ਇੱਥੇ ਧਰਨਾ ਕਿਸਾਨਾਂ ਵੱਲੋਂ ਜਾਰੀ ਹੈ, ਟੋਲ ਫ੍ਰੀ ਕਰਨ ਨੂੰ ਲੈ ਕੇ ਜਿਹੜੇ ਬੈਠੇ ਹੋਏ ਆ, ਸਰਕਾਰ ਦਾ ਨੁਮਾਇੰਦਾ ਕੋਈ ਆ ਨਹੀਂ ਰਿਹਾ, ਸਰ ਕੀ ਲੱਗਦਾ ਤੁਹਾਨੂੰ?
ਦੇਖੋ, ਇਹ ਸਾਡੀ ਇੱਕ ਬਦਨਸੀਬੀ ਵੀ ਅਸੀਂ ਕਹਾਂਗੇ, ਕਿਉਂ ਅਸੀਂ ਏਕਾ ਨਾ ਕਰ ਸਕੇ। ਜਦੋਂ ਜਦੋਂ ਵੀ ਸਰਕਾਰ ਨੇ ਸਾਡੇ ਤੇ ਆਪਣੇ ਜਿਹੜੇ ਹੁਕਮ ਨੇ ਥੋਪੇ ਨੇ, ਅਸੀਂ ਅਲੱਗ-ਅਲੱਗ ਜਾ ਕੇ ਆਪਣੀ ਆਪਣੀ ਗੱਲ ਕਹੀ ਆ, ਪਰ ਉਹਨਾਂ ਨੇ ਸਾਡੀ ਗੱਲ ਸੁਣੀ ਨਹੀਂ, ਉਹਨੂੰ ਰੱਦੀ ਦੀ ਟੋਕਰੀ 'ਚ ਪਾਤਾ। ਪਰ ਹੁਣ ਪੰਜਾਬ ਜਾਗ ਚੁੱਕਿਆ ਹੈ, ਚਾਹੇ ਟਰਾਂਸਪੋਰਟ ਹੈ ਚਾਹੇ ਜ਼ਿਮੀਂਦਾਰ ਹੈ, ਉਹਨਾਂ ਦਾ ਬਿਲਕੁਲ ਏਕਾ ਹੋ ਚੁੱਕਿਆ ਹੈ। ਕੋਈ ਵੀ ਗੱਲ ਹੈ ਸਰਕਾਰ ਨੂੰ ਸਾਡੇ ਕੋਲ ਬੈਠ ਕੇ ਕਰਨੀ ਪਊਗੀ। ਰਿਹਾ ਸਾਡੇ ਕੋਲ ਟੋਲ ਵਾਲਿਆਂ ਦੀਆਂ ਵਧੀਕੀਆਂ, ਰੇਟਾਂ ਦੀਆਂ ਵਧੀਕੀਆਂ, ਤੋਂ ਬਿਲਕੁਲ ਅਸੀਂ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ ਜੀ। ਇਹਨਾਂ ਨੂੰ ਸਾਡੇ ਨਾਲ ਬੈਠ ਕੇ ਬੋਲਣ ਦਾ ਢੰਗ, ਗੱਲਬਾਤ ਕਰਨ ਦਾ ਢੰਗ, ਰੇਟਾਂ ਦਾ, ਉਹ ਸਾਰਾ ਕੁਝ ਜਿਹੜੀ ਗੱਲ ਹੈ ਉਹ ਤੈਅ ਕਰਨੀ ਪਊਗੀ। ਅਗਰ ਇਹ ਕਿਸੇ ਤਰ੍ਹਾਂ ਦਾ ਸਾਡੇ ਨਾਲ ਕੋਈ ਸਮਝੌਤਾ ਨਹੀਂ ਕਰਦੇ, ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਤਾਂ ਬਿਲਕੁਲ ਜੀ ਅਸੀਂ ਬਿਲਕੁਲ ਫ੍ਰੀ ਬੈਠੇ ਹਾਂ ਜੀ। 24 ਘੰਟੇ 12 ਮਹੀਨੇ 30 ਦਿਨ ਕੋਈ ਵੀ ਫੈਸਲਾ ਕੁਝ ਵੀ ਪੰਜਾਬ ਦੇ ਖਿਲਾਫ ਆਊਗਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ।
ਸਰ, ਕੀ ਲੱਗਦਾ ਕਿ ਜਿਸ ਕਿੰਨੇ ਕਿਹੜੇ ਕਿਹੜੇ ਟੈਕਸੀ ਯੂਨੀਅਨ ਕਿੱਥੋਂ ਕਿੱਥੋਂ ਆ ਰਹੀ, ਕਿੰਨੀ ਵੱਡੀ ਗਿਣਤੀ 'ਚ ਆ ਰਹੀ ਹੈ?
ਦੇਖੋ ਜੀ, ਇਹ ਜਿਹੜਾ ਅੱਜ ਟਰਾਂਸਪੋਰਟ ਏਕਤਾ ਅਲਾਇੰਸ ਪੰਜਾਬ ਹੈ, ਇਹ ਸਾਂਝਾ ਫਰੰਟ ਬਣਿਆ ਜੀ ਪੰਜਾਬ ਦਾ। ਇਹਦੇ ਵਿੱਚ ਹਰਿਆਣਾ ਵੀ, ਪੰਜਾਬ ਦੀਆਂ ਜਿੰਨੀਆਂ ਵੀ ਪੰਜਾਬ ਲੈਵਲ ਦੀਆਂ ਯੂਨੀਅਨ, ਉਹਨਾਂ ਦੇ ਵੀ ਜਿੰਨੇ ਵੀ ਪੰਜਾਬ ਪ੍ਰਧਾਨ, ਪੰਜਾਬ ਚੇਅਰਮੈਨ, ਉਹਨਾਂ ਦਾ ਇੱਕ ਸੰਗਠਨ ਬਣ ਕੇ ਇਹ ਸਾਂਝਾ ਫਰੰਟ ਤਿਆਰ ਕੀਤਾ, ਜਿਹਦੇ ਵਿੱਚ ਹਰ ਬੰਦਾ ਹਰ ਮੁੱਦਾ ਉਠਾਉਣ ਵਾਸਤੇ ਅਸੀਂ ਮੂਹਰੇ ਆਏ ਹਾਂ ਜੀ।
ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਲਾਡੋਵਾਲ ਟੋਲ ਪਲਾਜ਼ੇ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕੱਲ ਜਿਹੜਾ ਕਿ ਕਿਸਾਨਾਂ ਵੱਲੋਂ ਤਾਲਾਬੰਦੀ ਕੀਤੀ ਜਾਊਗੀ। ਆ ਜਿਹੜਾ ਟੋਲ ਆ ਲਾਡੋਵਾਲ ਦਾ ਟੋਲ ਜਿਹੜਾ ਕਿ ਬੰਦ ਕੀਤਾ ਜਾਊਗਾ। ਉਸ ਤੋਂ ਪਹਿਲਾਂ ਜਿਹੜੀ ਤਿਆਰੀਆਂ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਜਿੱਥੇ ਟੈਂਟ ਲੱਗਣੇ ਸ਼ੁਰੂ ਹੋ ਗਏ ਨੇ, ਕਿਉਂਕਿ ਗਰਮੀ ਦਾ ਮੌਸਮ ਹੈ, ਇੱਥੇ ਲੋਕ ਆਉਣਗੇ, ਕਿਸਾਨ ਮੌਜੂਦ ਹੋਣਗੇ ਕੱਲ ਇੱਥੇ ਸਵੇਰੇ, ਹੋਰ ਲੋਕ ਟੈਕਸੀ ਯੂਨੀਅਨ ਵਾਲੇ ਸਾਰੇ ਮੌਜੂਦ ਹੋਣਗੇ। ਪਹਿਲਾਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਕਿ ਟੈਂਟ ਲਗਾਏ ਜਾ ਰਹੇ ਆ।
ਸੁਰੱਖਿਆ ਦੇ ਜਿਹੜੇ ਕਿ ਪੁਖਤਾ ਇੰਤਜ਼ਾਮ ਵੀ ਇੱਥੇ ਕੀਤੇ ਨੇ। ਜਿਹੜੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਟੈਂਟ ਲਗਾਏ ਜਾ ਰਹੇ ਨੇ ਅਲੱਗ-ਅਲੱਗ ਗਰਮੀ ਨੂੰ ਲੈ ਕੇ, ਜਿਹੜਾ ਕਿ ਤਾਂ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਕੋਈ ਮੁਸ਼ਕਲ ਨਾ ਆਵੇ। ਤਸਵੀਰਾਂ ਦੇਖ ਸਕਦੇ, ਪੱਖੇ ਵੀ ਇੱਥੇ ਮੌਜੂਦ ਆ, ਪੱਖਿਆਂ ਦਾ ਵੀ ਇੰਤਜ਼ਾਮ ਕੀਤਾ ਹੋਇਆ, ਸੁਰੱਖਿਆ ਦਾ ਵੀ ਇੰਤਜ਼ਾਮ ਕੀਤਾ ਹੋਇਆ ਇੱਥੇ। ਤਸਵੀਰਾਂ ਤੁਸੀਂ ਅਲੱਗ-ਅਲੱਗ ਤੁਹਾਨੂੰ ਤਸਵੀਰਾਂ ਦਿਖਾ ਰਿਹਾ Ludhiana ਲਾਡੋਵਾਲ ਟੋਲ ਪਲਾਜ਼ਾ ਤਸਵੀਰਾਂ ਨੇ, ਪੱਖੇ ਦਾ ਇੰਤਜ਼ਾਮ। ਕੇ ਦੂਜੇ ਪਾਸੇ ਲੰਗਰ ਦੀ ਗੱਲ ਕਰੀਏ, ਲੰਗਰ ਵੀ ਇੱਥੇ ਜਿਹੜਾ ਕਿ ਤਿਆਰ ਕੀਤਾ ਜਾ ਰਿਹਾ। 24 ਘੰਟੇ ਇੱਥੇ ਜਿਹੜਾ ਲੰਗਰ ਆ ਉਹ ਵੀ ਜਿਹੜਾ ਕਿ ਤਿਆਰ ਇੱਥੇ ਹੁੰਦਾ ਆ। ਜਿਹੜੇ ਲੋਕ ਆਉਂਦੇ ਨੇ, ਕਿਸਾਨ ਬੈਠੇ ਨੇ ਜਾਂ ਟੈਕਸੀ ਯੂਨੀਅਨ ਵਾਲੇ ਨੇ, ਉਹਨਾਂ ਨੂੰ ਜਿਹੜਾ ਕਿ ਲੰਗਰ ਇੱਥੇ ਵਰਤਾਇਆ ਜਾਊਗਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਸਰ, ਲਾਡੋਵਾਲ ਟੋਲ ਪਲਾਜ਼ੇ ਤੇ ਬੈਠੇ ਹੋ, ਲੰਗਰ ਦੀ ਵਿਵਸਥਾ ਪੂਰੀ ਹੈ?
ਹਾਂਜੀ, ਬਾਬੇ ਕਾਰ ਸੇਵਾ ਵਾਲਿਆਂ ਵੱਲੋਂ ਲੰਗਰ ਦੀ ਵਿਵਸਥਾ ਪੂਰੀ ਹੈ ਜੀ।
ਸਰ, ਕਿਹੜਾ 24 ਘੰਟੇ ਲਈ ਹੈ? 24 ਘੰਟੇ ਲੰਗਰ ਚੱਲਦਾ ਜੀ ਇੱਥੇ?
ਹਾਂਜੀ, ਬਿਲਕੁਲ ਜੀ।
ਅੱਛਾ, ਕਹਿੰਦੇ ਕੱਲ ਜਿਹੜਾ ਟੋਲ ਜਿਹੜਾ ਬੰਦ ਕਰ ਦਿੱਤਾ ਜਾਊਗਾ, ਤਾਲਾਬੰਦੀ ਕੀਤੀ ਜਾਊਗੀ ਕੱਲ ਨੂੰ, ਉਦੋਂ ਤੱਕ ਤੁਸੀਂ ਇੱਥੇ ਬੈਠੇ ਹੋ?
ਹਾਂਜੀ।
ਅੱਛਾ, ਕੱਲ ਜਿਹੜਾ ਵੱਡਾ ਇਕੱਠ ਹੋ ਰਿਹਾ, ਕਾਫੀ ਵੱਡਾ ਇਕੱਠ ਹੋ ਰਿਹਾ, ਟੈਕਸੀ ਯੂਨੀਅਨ ਵਾਲੇ ਵੀ ਆ ਰਹੇ ਆ, ਕਿਸਾਨ ਵੀ ਇੱਥੇ, ਲੋਕ ਵੀ ਕਹਿੰਦੇ ਇੱਥੇ ਪਹੁੰਚਣਗੇ ਤਾਲਾਬੰਦੀ ਦੇ ਦੌਰਾਨ ਇੱਥੇ, ਤੇ ਤੁਹਾਡੇ ਵੱਲੋਂ ਕਿੱਦਾਂ ਦਾ ਪ੍ਰਬੰਧ ਕੀਤਾ ਗਿਆ ਨੇ?
ਪ੍ਰਬੰਧ ਸਾਰਾ ਕੀਤਾ ਗਿਆ ਜੀ, ਲੰਗਰ ਪਾਣੀ ਦਾ ਸਭ ਚੜ੍ਹਦੀ ਕਲਾ, ਕਾਰ ਸੇਵਾ ਵਾਲੇ ਬਾਬਿਆਂ ਦੀ ਸਭ ਤਰ੍ਹਾਂ ਦਾ ਪ੍ਰਬੰਧ ਹੈ ਜੀ।
ਜੀ ਬਿਲਕੁਲ, ਤਸਵੀਰਾਂ ਲਾਡੋਵਾਲ ਟੋਲ ਪਲਾਜ਼ਾ ਜਿੱਥੇ ਕਿ ਕੱਲ ਜਿਹੜਾ ਕਿ ਤਾਲਾਬੰਦੀ ਜਿਹੜੀ ਹੋਣੀ ਆ, ਤਾਲਾ ਲਗਾਇਆ ਜਾਊਗਾ। ਤੁਸੀਂ ਵੱਡੀ ਗਿਣਤੀ ਦੇਖ ਸਕਦੇ ਹੋ, ਇੱਥੇ ਟੈਕਸੀ ਜਿਹੜੀਆਂ ਖੜੀਆਂ ਨੇ, ਟੈਕਸੀ ਯੂਨੀਅਨ ਵਾਲੇ ਵੀ ਜਿਹੜੇ ਇੱਥੇ ਪਹੁੰਚੇ, ਟੈਕਸੀਆਂ ਵੀ ਖੜੀਆਂ ਹੋਈਆਂ ਨੇ ਇੱਥੇ। Ludhiana ਦੇ ਲਾਡੋਵਾਲ ਟੋਲ ਪਲਾਜ਼ੇ ਦੀ ਤਸਵੀਰਾਂ ਨੇ, ਟੈਂਟ ਲਗਾਏ ਜਾ ਰਹੇ ਆ, ਤਿਆਰੀ ਕੀਤੀ ਜਾ ਰਹੀਆਂ ਨੇ ਤਾਂ ਕਿ ਜਿਹੜੀ ਗਰਮੀ ਤੋਂ ਜਿਹੜਾ ਕਿ ਰਾਹਤ ਮਿਲ ਸਕੇ। ਸੋ Ludhiana ਦੀ ਤੁਹਾਨੂੰ ਨਾਲ ਲੱਗਦੇ ਲਾਡੋਵਾਲ ਟੋਲ ਪਲਾਜ਼ੇ ਦੀ ਤਸਵੀਰਾਂ ਤੁਹਾਨੂੰ ਦਿਖਾਈ, ਜਿੱਥੇ ਕਿ ਕੱਲ ਕਿਸਾਨਾਂ ਵੱਲੋਂ ਤਾਲਾਬੰਦੀ ਕੀਤੀ ਜਾਊਗੀ। ਹਾਲਾਂਕਿ ਲੋਕਾਂ ਨੂੰ ਇੱਥੇ ਟੋਲ ਫ੍ਰੀ ਕਰ ਦਿੱਤਾ ਗਿਆ ਸੀਗਾ, ਕਿਸਾਨ ਲੰਬੇ ਸਮੇਂ ਤੋਂ ਇੱਥੇ ਬੈਠੇ ਨੇ ਤਾਂ ਕਿ ਜਿਹੜਾ ਟੋਲ ਦੇ ਜਿਹੜੇ ਰੇਟ ਘਟਾਏ ਜਾਣ, ਪਰ ਫਿਲਹਾਲ ਹਜੇ ਪ੍ਰਸ਼ਾਸਨ ਇਹਨਾਂ ਦਾ ਕੋਈ ਗੱਲਬਾਤ ਨਹੀਂ ਹੋਈ। ਪਰ ਕਿਸਾਨਾਂ ਦਾ ਕਹਿਣਾ ਕਿ ਜਿਹੜੇ ਕੱਲ ਨੂੰ ਇਹ ਪੱਕੇ ਜਿਹੜੇ ਤਾਲੇ ਲਾ ਕੇ ਟੋਲ ਪਲਾਜ਼ਾ ਬੰਦ ਕੀਤਾ ਜਾਏਗਾ। Ludhiana ਤੋਂ ਲਖਵਿੰਦਰ ਸਿੰਘ, dainiksavera ਟੀਵੀ, ਲਾਡੋਵਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।